ਉਹ ਇੱਕ ਅਲੱਗ ਤਰੇ ਦਾ ਮਸਲਾ ਹੈ ਜਿਹੜਾ ਕਿ ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ ਮਾਨਯੋਗ ਡੀਜੀਪੀ ਸਾਹਿਬ ਤੇ ਸੀਪੀ ਅੰਮ੍ਰਿਤਸਰ ਸਦਾਰ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਕਿ ਕਿਸੇ ਵੀ ਤਰੇ ਦੀ ਜੋ ਵੀ ਕ੍ਰਾਈਮ ਹੈ ਉਹਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ ਤੇ ਇਹ ਜਿਹੜਾ ਮਸਲਾ ਹੈ ਇਹਦੇ ਵਿੱਚ ਇੱਕ ਸਸਪੈਕਟਿਡ ਅਕਿਊਜ਼ਡ ਸੀ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹੈ ਅਨੁਪਾਕੇ ਹੌਲਗੇਟ ਇਲਾਕੇ 'ਚ ਸ਼ੱਕੀ ਦੇਖਿਆ ਗਿਆ ਹੈ ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ ਟੀਮ ਹੈਡਡਡ ਬਾਈ ADCP ਜ਼ੋਨ 1 ਡਾਕਟਰ ਦਰਪਨ ਆਲੂ ਵਾਲੀ ਹੈ ACP ਸੈਂਟਰਲ ਸੁਰਿੰਦਰ ਜੀ SHO D ਡਿਵੀਜ਼ਨ ਸੁਖਿੰਦਰ ਜੀ ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ ਚ ਕੰਮ ਕੀਤਾ ਐਂਡ ਇਹਨਾਂ ਜੁਆਇੰਟ ਆਪਰੇਸ਼ਨ ਅਲੋਂਗ ਵਿਦ ਦ ਮਿਲਟਰੀ ਇੰਟੈਲੀਜੈਂਸ ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਿਆ ਉਹ ਬੰਦਾ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਜਦੋਂ ਉਸ ਬੰਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ ਹੀ ਵਾਸ ਵੇਅਰਿੰਗ ਯੂ نو ਮੇਜਰ ਰੈਂਕ ਸੋ ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ ਸੋ ਦੈਨ ਓਨ ਦਾ ਬੇਸਿਸ ਆਫ ਥੈਟ ਹੀ ਵਾਸ ਰਾਉਂਡਡ ਅਪ ਐਂਡ ਐਫ ਆਈ ਆਰ ਵਾਸ ਰਜਿਸਟਰਡ ਐਫ ਆਈ ਆਰ ਨੰਬਰ 11 ਡੇਟਿਡ 10 10 23 ਔਰ ਰਜਿਸਟਰ ਹੋਈ ਪੀਐਸਡੀ ਡਿਵੀਜ਼ਨ ਅੰਡਰ ਸੈਕਸ਼ਨ 420 467 468 uh, 471 171 140 ਐਂਡ ਆਲਸੋ 6 ਸੈਕਸ਼ਨ 6 ਆਫੀਸ਼ਲ ਸੀਕ੍ਰੇਟ ਐਕਟ ਜਦੋਂ ਉਹਦੀ ਫਰਦਰ ਪੁੱਛਗਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਵਰਦੀਆਂ ਜਿਹੜੀਆਂ ਹੈंगी ਉਹਦੇ ਚੋਂ ਬਰਬੰਦ ਹੋਈਆਂ ਸੋ ਇਹ ਜਿਹੜਾ ਮੈਟਰ ਹੈ ਇਹ ਬਹੁਤ ਹੀ ਸਸਪੀਸ਼ੀਅਸ ਜਾਪਤਾ ਹੁੰਦਾ ਹੈ ਐਂਡ ਥਿਸ ਇਸ ਬੀਇੰਗ ਫਰਦਰ ਜਿਹੜਾ ਹੈਗਾ ਇਨਵੈਸਟੀਗੇਟਿਡ ਤੇ ਇਹਦੇ ਵਿੱਚ ਕੋਈ ਅਗਰ ਇੰਟਰ ਸਟੇਟ ਲਿੰਕੇਜਸ ਹੈ ਜਾਂ ਨਹੀਂ ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇਜਸ ਵੀ ਹੈਗੇ ਜਾਂ ਨਹੀਂ ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ ਅਲੋਂਗ ਵਿਦ ਕਾਪਰੇਸ਼ਨ ਆਫ ਦ ਮਿਲਟਰੀ ਇੰਟੈਲੀਜੈਂਸ ਇਹ ਚ ਕੰਮ ਕੀਤਾ ਜਾ ਰਿਹਾ ਹੈ ਜੀ ਮੈਡਮ ਖਾਰਮ ਕੀ ਹੈ ਜੀ ਕਿਉਂ ਇਹਨਾਂ ਦੇ ਬਿਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁਮਾਇਆ ਜਾ ਰਿਹਾ ਸੀ ਮੈਡਮ ਜਿਹਨਾਂ ਲੋਕਾਂ ਨੂੰ ਟਾਰਗੇਟ ਕਰਦਾ ਸੀ ਦੇਖਿਓ ਇਹੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ ਬਟ ਯੈਸ ਉਹਦੀ ਫੋਟੋਸ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਕੋਲ 5 ਤੋਂ 6 ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ ਉਦਾਂ ਹੀ ਆਰਮੀ 'ਚ ਵੱਖ-ਵੱਖ ਰੈਂਕਸ ਫਰੋਮ ਦ ਲੋਅਰ ਰੈਂਕ ਅਪ ਟੂ ਦ ਰੈਂਕ ਆਫ ਦ ਮੇਜਰ ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ ਉਹ ਵੈਰੀਫਾਈ ਕਰਦੇ ਭਾਈ ਜੀ। ਕਿ ਇਸ ਦੀ ਸ਼ਕਤੀ ਸੁਣੀ ਕਿ ਤਰ੍ਹਾਂ ਗਈ ਹੈ ਦੇ ਬਲਕਿ ਇਸ ਤਰ੍ਹਾਂ ਲੱਗਾ ਕਿ ਇਹ ਵਾਕਿਆ ਹੀ ਗਲਤ ਆਂਸਰ ਹੈ। ਦੇਖਿਏ ਜਦੋਂ ਇੱਕ ਸਿਵਿਲਿਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ। ਹੈਨਾ ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਈ ਹੈ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ ਉਹ ਦਾ ਪਰਸਨ ਚੇਂजेस। ਸੋ ਹੀ ਵਾਸ ਨਾਟ ਕੈਰੀਿੰਗ ਦਾ ਯੂਨੀਫਾਰਮ ਪ੍ਰੋਪਰਲੀ ਉਹਦਾ ਜਿਹੜਾ ਹਾਫ ਹਾਉ ਸੀ ਉਹ ਦਾ ਡੀਲਡ ਆਲ ਸੀ ਉਹ ਜਿਵੇਂ ਚੱਲਦਾ ਪਿਆ ਸੀ ਉੱਥੇ ਜਦੋਂ ਉਹ ਤੋਂ ਪੁੱਛਗਿਛ ਕੀਤੀ ਗਈ ਤਾਂ then he could not give any satisfactory answer ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਗ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ 20 kg ਉਹ ਚੋਂ ਫਿਰ ਇਹ ਸਮਾਨ ਮਿਲਿਆ ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟੀਸਫੈਕਟਰੀਲੀ ਆਨਸਰ ਨਹੀਂ ਕਰ ਪਾਏ ਐਂਡ then ਜਦੋਂ ਉਹਦੇ ਐਂਟਿਸਿਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ ਛੇ ਪਤਾ ਚੱਲਿਆ that he is not in the army and oh ek fake army person ban ke impersonate kar da hai halle tak to ji koi role nahi aaya hai but ede ich ene vardiyan kyon procure kiti hai inada oh ki karna chahunda si onu kis paase you know oh use karna chahunda si ya oda ek mahaj ek shock si oh sariyan gallan ap verification kar paare ji oda aadhar card sanu milya hai ਸੋ ਉਹ ਵੀ ਆਪਾਂ ਉਹਦੀ ਪਛਾਣ ਸਟੈਬਲਿਸ਼ ਕਰਦੇ ਪਏ ਇਹ ਬੰਦਾ ਜਿਹੜਾ ਹੈ ਇਹ ਐਜ਼ ਆਫ ਨਾਓ ਜੰਮੂ ਕਸ਼ਮੀਰ ਚ ਕੰਮ ਕਰਦਾ ਹੈ ਐਜ਼ ਅ ਜੀਸੀਬੀ ਐਕਸਕੇਵੇਟਰ 30 ਸਾਲ ਦੀ ਉਮਰ ਹੈਗੀ ਤਾਂ ਉਧਰੋਂ ਜਿੱਧਰ ਇਹਦੀ এমਪਲੋਇਮੈਂਟ ਹੈ ਉੱਥੋਂ ਵੀ ਆਪਾਂ ਵੈਰੀਫਾਈ ਕਰਦੇ ਹਾਂ ਜੀ ਹਾਂ ਜੀ ਐਜ਼ ਆਈ ਸੈਡ ਇਟ ਇਜ਼ ਅ ਜੁਆਇੰਟ ਆਪਰੇਸ਼ਨ ਵਿਦ ਦ ਮਿਲਟਰੀ ਇੰਟੈਲੀਜੈਂਸ ਸੋ ਜੋ ਵੀ ਜਿਹੜੀ ਵੀ ਏਜੰਸੀ ਦਾ ਇੱਥੇ ਰੋਲ ਹੋਗਾ ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇੱਥੇ ਕਰਦੇ ਪਏ ਹਾਂ ਜੀ ਮੈਡਮ ਕੱਲ ਰਾਤ ਕੋਈ 12 ਵਜੇ ਦੇ ਕਰੀਬ ਸਾਡੇ ਕਿਸੇ ਪੱਤਰਕਾਰ ਨੂੰ ਵੀ ਇੱਕ ਝਲਕਾ ਮਿਲਿਆ ਤੇਰਾ ਕੀ ਆਰਮੀ ਦੀ ਯੂਨੀਫਾਰਮ ਤੇ ਸੀਗਾ ਜਦੋਂ ਸਾਡੇ ਪੱਤਰਕਾਰ ਨੇ